ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਫਾਜ਼ਿਲਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਰੋਡਵੇਜ਼ ਦੀ ਬੱਸ ਦੇ ਉੱਤੇ ਫਾਇਰਿੰਗ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਤਿੰਨ ਨੌਜਵਾਨ ਜਿਹੜੇ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਤਾਬੜਤੋੜ ਜਿਹੜੇ ਨੇ ਪੰਜਾਬ ਰੋਡਵੇਜ਼ ਦੀ ਬੱਸ ਦੇ ਉੱਤੇ ਫਾਇਰਿੰਗ ਕਰ ਦਿੰਦੇ ਨੇ। ਆਖਿਰਕਾਰ ਇਹ ਨੌਜਵਾਨ ਕਿਉਂ ਸੀ ਔਰ ਕਿਉਂ ਫਾਇਰਿੰਗ ਕੀਤੀ ਗਈ, ਇਸ ਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਹੈ। ਤਾਂ ਇਸ ਫਾਇਰਿੰਗ ਤੋਂ ਬਾਅਦ ਬੱਸ ਦੇ ਅੰਦਰ ਬੈਠੀਆਂ ਸਵਾਰੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਤਾਂ ਅਚਾਨਕ ਸਵਾਰੀਆਂ ਨੇ ਕਿਹਾ ਕਿ ਅਚਾਨਕ ਤਾਬੜਤੋੜ ਗੋਲੀਆਂ ਦੀਆਂ ਆਵਾਜ਼ਾਂ ਆਉਣੀਆਂ ਚਾਲੂ ਹੋ ਗਈਆਂ ਤਾਂ ਕੁਝ ਸਮਝ ਨਹੀਂ ਲੱਗਾ। ਤਾਂ ਫਿਲਹਾਲ police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਤਾਂ ਮੁਜਰਮਾਂ ਨੂੰ ਫੜਨ ਵਾਸਤੇ ਜਿਹੜਾ ਆ police ਦੀਆਂ ਟੀਮਾਂ ਬਣ ਚੁੱਕੀਆਂ ਨੇ।
ਤੁਸੀਂ ਕੰਡਕਟਰ ਹੋ?
ਹਾਂਜੀ, ਮੈਂ ਬੱਸ ਦੇ ਵਿੱਚ ਕੰਡਕਟਰ। ਮੇਰਾ ਨਾਮ ਅਮਨਦੀਪ ਸਿੰਘ ਆ। ਮੇਰਾ ਨਾਮ ਅਮਨਦੀਪ ਸਿੰਘ, ਕੰਡਕਟਰ ਕੰਮ ਕਰਦਾ ਮੈਂ ਬਤੌਰ ਕੰਡਕਟਰ ਕੰਮ ਕਰਦਾ ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ ਦੇ ਵਿੱਚ। ਤੇ ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰ, ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ 5:10 ਅਸੀਂ ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਗੱਲਾਂ। ਕੋਈ ਤਿੰਨ ਅਣਪਛਾਤੇ ਬੰਦੇ ਆਏ, ਅਣਪਛਾਤੇ ਬੰਦੇ ਆਏ, ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ, ਠੀਕ ਹੈ ਜੀ, ਦੂਜੀ ਗੋਲੀ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇ ਪਿੱਛੇ ਨੂੰ ਮਾਰੀ ਤਾਂ ਅਸੀਂ ਬੱਸ ਰੋਕ ਲਈ। ਇਸ ਮੌਕੇ ਉਹ ਨਿਕਲ ਗਏ ਆ ਲੈ ਕੇ, ਉਹ ਨਿਕਲ ਗਏ ਆ ਲੈ ਕੇ ਗਾਂਹ। ਮੇਰੇ ਇੱਥੇ ਸ਼ਰੇ ਲੱਗੇ ਆ, ਮੇਰੇ ਇੱਥੇ ਸ਼ਰੇ ਲੱਗੇ ਆ, ਇਹ ਨਹੀਂ ਪਤਾ ਕੱਚ ਲੱਗਾ ਆ, ਸ਼ਰੇ ਲੱਗੇ, ਨਹੀਂ ਪਤਾ ਕੱਚ ਲੱਗਾ ਆ, ਕੱਚ ਵੀ ਟੁੱਟ ਕੇ ਵੱਜਾ ਆ, ਕੱਚ ਵੀ ਟੁੱਟ ਕੇ ਵੱਜਾ ਆ।
ਤੇ ਸ਼ਰੇ ਲੱਗੇ ਤੁਸੀਂ ਲਈ ਮੈਡੀਸਿਨ ਵਗੈਰਾ? ਸ਼ਰੇ ਲੱਗੇ ਤੁਸੀਂ ਲਈ ਮੈਡੀਸਿਨ ਵਗੈਰਾ?
ਮੈਡੀਸਨ ਲੈ ਕੇ ਆਏ ਆ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਬੱਸ ਇੱਥੇ ਲੈ ਕੇ ਆ ਗਏ? ਉਸ ਤੋਂ ਬਾਅਦ ਤੁਸੀਂ ਬੱਸ ਇੱਥੇ ਲੈ ਕੇ ਆ ਗਏ?
ਲੱਖੋਕੇ ਬਰਾਮ ਥਾਣੇ।
ਕੰਡਕਟਰ ਤੁਹਾਡੇ ਸ਼ਰੇ ਲੱਗੇ ਦਾ ਡਰਾਈਵਰ ਸਹੀ ਹੈ? ਸ਼ਰੇ ਲੱਗੇ ਦਾ ਡਰਾਈਵਰ ਸਹੀ ਹੈ?
ਹਾਂਜੀ, ਡਰਾਈਵਰ ਬਿਲਕੁਲ।
ਕੀ ਪਤਾ ਲੱਗਿਆ?
ਅੱਛਾ, ਤੇ
ਪਿੱਛੋਂ ਹੀ ਆਏ ਬੰਦੇ ਜਾਂ
ਪਿੱਛੋਂ ਕਿਤੋਂ ਆਏ ਆ, ਸਾਨੂੰ ਕੁਝ ਵੀ ਪਤਾ, ਕਿਤੋਂ ਆਏ ਆ, ਸਾਨੂੰ ਕੁਝ ਵੀ ਪਤਾ, ਜਾਣ ਪਛਾਣ ਹੈਗੀ ਆ ਤੇ ਨਾ ਹੀ ਸਾਨੂੰ ਜਾਣ ਪਛਾਣ ਹੈਗੀ ਆ ਤੇ ਨਾ ਹੀ।
ਤੁਸੀਂ ਕਿਹੜੇ ਏਰੀਏ ਤੋਂ?
ਅਸੀਂ ਧਰਮਕੋਟ।
ਤੁਸੀਂ ਕਿਹੜੇ ਏਰੀਏ ਤੋਂ? ਕੀ ਨਾਮ
ਅਸੀਂ ਧਰਮਕੋਟ।
ਸਾਡੇ ਚੈਨਲ Sher E Punjab News channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ।